ਜਿਸ ਕੁੜੀ ਨੂੰ ਮੈਂ ਪਿਆਰ ਕਰਦਾ ਸੀ, ਉਸਨੇ ਮੇਰਾ ਦਿਲ ਤੋੜ ਦਿੱਤਾ ਸੀ। ਇਸ ਲਈ ਮੈਂ ਬਾਹਰਲੇ ਦੇਸ਼ ਚਲਾ ਗਿਆ ਸੀ। ਉੱਥੇ ਮੈਨੂੰ ਉਦਾਸ ਵੇਖ ਕੇ ਮੇਰੇ ਦੋਸਤ ਮੇਰਾ ਦਿਲ ਲਾਉਣ ਲਈ ਇੱਕ ਰਾਤ ਮੈਨੂੰ ਇੱਕ ਕੁੜੀ ਕੋਲ ਲੈ ਗਏ ਸੀ। ਫਿਰ ਸਵੇਰੇ ਮੇਰੇ ਸਾਰੇ ਦੋਸਤ ਹੈਰਾਨ ਰਹਿ ਗਏ, ਕਿਉਂਕਿ ਮੈਂ ਸਾਰੀ ਰਾਤ ਉਸ ਕੁੜੀ ਨੂੰ ਸਾਹ ਵੀ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੇਰਾ ਨਾਂ ਸੁਰਜੀਤ ਹੈ ਤੇ ਮੈਨੂੰ ਇੰਡੀਆ ਤੋਂ ਬਾਹਰ ਆਏ ਅਜੇ ਤਿੰਨ ਕੁ ਮਹੀਨੇ ਹੋਏ ਸੀ। ਇੱਥੇ ਮੈਨੂੰ ਵਧੀਆ ਨੌਕਰੀ ਵੀ ਮਿਲ ਗਈ ਤੇ ਰਹਿਣਾ ਸਹਿਣਾ, ਖਾਣਾ ਪੀਣਾ ਸਭ ਵਧੀਆ ਸੀ, ਪਰ ਮੇਰੇ ਦਿਲ ਨੂੰ ਚੈਨ ਨਹੀਂ ਮਿਲ ਰਿਹਾ ਸੀ। ਵੈਸੇ ਮੈਂ ਇੰਡੀਆ ਨਾਲੋਂ ਇੱਥੇ ਥੋੜ੍ਹਾ ਚੰਗਾ ਮਹਿਸੂਸ ਕਰ ਰਿਹਾ ਸੀ, ਕਿਉਂਕਿ ਜਿਸ ਨੂੰ ਮੈਂ ਪਿਆਰ ਕਰਦਾ ਸੀ ਉਸ ਨੂੰ ਇੱਥੇ ਰਹਿ ਕੇ ਭੁੱਲਣਾ ਥੋੜ੍ਹਾ ਸੌਖਾ ਸੀ। ਇਸ ਲਈ ਮੈਂ ਇੱਥੇ ਆਇਆ ਸੀ। ਮੈਂ ਜ਼ਿਆਦਾ ਬੋਲਦਾ ਨਹੀਂ ਸੀ, ਬਸ ਚੁੱਪ ਹੀ ਰਹਿੰਦਾ ਸੀ। ਮੇਰੇ ਨਾਲ ਦੇ ਕਮਰੇ ਦੇ ਸਾਥੀ ਆਖਦੇ ਕਿ ਕੋਈ ਗੱਲਬਾਤ ਕਰਿਆ ਕਰ, ਤਾਂ ਮੈਂ ਬਸ ਹੱਸ ਕੇ ਸਾਰ ਦਿੰਦਾ ਸੀ। ਮੇਰੀ ਉਮਰ ਦੇ ਮੁੰਡੇ ਆਖਦੇ, ਅਜੇ ਨਵਾਂ ਆਇਆ ਤਾਂ ਕਰਕੇ ਇਸ ਦਾ ਦਿਲ ਨਹੀਂ ਲੱਗ ਰਿਹਾ ਹੈ, ਤੇ ਕੋਈ ਕਹਿੰਦਾ ਜੇਕਰ ਦਿਲ ਨਹੀਂ ਲੱਗਦਾ ਹੈ ਤਾਂ ਲਵਾ ਦਿੰਦੇ ਹਾਂ ਇਸ ਨੂੰ ਇੱਕ ਰਾਤ ਕਿਸੇ ਹਸੀਨਾ ਕੋਲ ਲੈ ਚੱਲਦੇ ਹਾਂ, ਆਪੇ ਦਿਲ ਲੱਗ ਜਾਵੇਗਾ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸਣ ਲੱਗਾ ਤੇ ਕਿਹਾ, ਨਹੀਂ ਬਾਈ ਜੀ, ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ ਹੈ, ਮੈਂ ਠੀਕ ਹਾਂ। ਇੱਕ ਮੁੰਡਾ ਜਿਸ ਦਾ ਨਾਂ ਅਮਨ ਸੀ, ਉਹ ਮੇਰਾ ਸਾਥੀ ਹੀ ਸੀ। ਉਹ ਸਮਝ ਗਿਆ ਸੀ ਕਿ ਮੈਂ ਚੁੱਪ ਕਿਉਂ ਰਹਿੰਦਾ ਹਾਂ। ਉਸਨੇ ਕਿਹਾ, ਇਹ ਤਾਂ ਗੱਲ ਦਿਲ ਤੇ ਲਾਈ ਬੈਠਾ ਹੈ। ਇਹ ਸੁਣ ਕੇ ਮੈਂ ਕਮਰੇ ਵਿੱਚੋਂ ਬਾਹਰ ਚਲਾ ਗਿਆ ਸੀ। ਫਿਰ ਇੱਕ ਦਿਨ ਛੁੱਟੀ ਤੋਂ ਪਹਿਲਾਂ, ਜਿਸ ਨੂੰ ਕੁਵੈਤ ਵਿੱਚ ਜੁੰਮਾ ਡੇ ਆਖਿਆ ਜਾਂਦਾ ਹੈ, ਉਸ ਤੋਂ ਇੱਕ ਰਾਤ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਕਿ ਚੱਲ ਯਾਰ, ਤੂੰ ਸਾਡੇ ਨਾਲ ਚੱਲ, ਇੱਦਾਂ ਗੱਲ ਨਹੀਂ ਬਣਨੀ ਹੈ, ਇੱਕ ਰਾਤ ਜਾਵੇਂਗਾ ਤਾਂ ਫਿਰ ਖੁਦ ਹੀ ਆਖਿਆ ਕਰੇਂਗਾ। ਮੈਂ ਕਿਹਾ, ਨਹੀਂ ਭਰਾ, ਮੈਨੂੰ ਮਾਫ਼ ਕਰੋ, ਤੁਸੀਂ ਚਲੇ ਜਾਵੋ ਤੇ ਮੈਨੂੰ ਰਹਿਣ ਦੇਵੋ। ਅਮਨ ਬੋਲਿਆ, ਸਾਡੇ ਨਾਲ ਚੱਲ ਯਾਰ, ਤੂੰ ਉੱਥੇ ਨਾ ਜਾਵੀਂ, ਆਪਾਂ ਘੁੰਮ ਫਿਰ ਕੇ ਹੀ ਮੁੜ ਆਵਾਂਗੇ। ਉਹ ਮੈਨੂੰ ਜ਼ੋਰ ਪਾ ਕੇ ਨਾਲ ਲੈ ਗਏ ਸੀ। ਕੁਵੈਤ ਦੇ ਮਹਿਬੁੱਲਾ ਏਰੀਆ, ਜਿੱਥੇ ਵੇਸਵਾ ਪੁਣੇ ਦਾ ਧੰਦਾ ਬਹੁਤ ਚੱਲਦਾ, ਉਹ ਮੈਨੂੰ ਉੱਥੇ ਲੈ ਗਏ। ਮੈਂ ਨਵਾਂ ਸੀ, ਪਰ ਇਸ ਏਰੀਏ ਬਾਰੇ ਚੰਗੀ ਤਰ੍ਹਾਂ ਜਾਣਦਾ ਸੀ। ਉਹ ਮੈਨੂੰ ਇੱਕ ਬਿਲਡਿੰਗ ਵਿੱਚ ਲੈ ਗਏ ਸੀ। ਜਿਵੇਂ-ਜਿਵੇਂ ਉਹ ਉੱਪਰ ਚੜ੍ਹਦੇ ਗਏ, ਹੌਲੀ-ਹੌਲੀ ਸਾਰੇ ਗਾਇਬ ਹੁੰਦੇ ਗਏ।
ਮੈਂ ਸਮਝ ਗਿਆ ਸੀ ਕਿ ਆਖਿਰ ਕੀ ਹੋ ਰਿਹਾ ਹੈ। ਪਹਿਲਾਂ ਮੈਨੂੰ ਨਹੀਂ ਪਤਾ ਲੱਗਿਆ ਕਿਉਂਕਿ ਮੈਨੂੰ ਇਹ ਕਹਿ ਕੇ ਲਿਆਏ ਸੀ ਕਿ ਇੱਥੇ ਉਹਨਾਂ ਨੇ ਆਪਣੇ ਦੋਸਤ ਨੂੰ ਮਿਲਣਾ ਹੈ। ਬਿਲਡਿੰਗ ਦੇ ਲਾਸਟ ਫਲੋਰ ਤੇ ਜਾ ਕੇ ਮੈਂ ਤੇ ਅਮਨ ਦੋਵੇਂ ਰਹਿ ਗਏ ਸੀ। ਬਾਕੀ ਸਾਰੇ ਕੋਈ ਕਿਸੇ ਕਮਰੇ ਤੇ ਕੋਈ ਕਿਸੇ ਵਿੱਚ ਦਾਖਲ ਹੋ ਗਿਆ ਸੀ। ਅਮਨ ਨੇ ਉੱਥੇ ਜਾ ਕੇ ਇੱਕ ਦਰਵਾਜ਼ੇ ਤੇ ਦਸਤਕ ਦਿੱਤੀ, ਜਿੱਥੇ ਦਰਵਾਜ਼ਾ ਇੱਕ ਕੁੜੀ ਨੇ ਖੋਲ੍ਹਿਆ ਸੀ ਤੇ ਉਹ ਇੱਕ ਸੈਕਸ ਵਰਕਰ ਲੱਗ ਰਹੀ ਸੀ। ਅਮਨ ਨੇ ਉਸ ਨੂੰ ਬੁਲਾਇਆ ਤੇ ਫਿਰ ਉਸ ਦੇ ਨਾਲ ਅਰਬੀ ਵਿੱਚ ਗੱਲ ਕੀਤੀ ਤੇ ਮੈਨੂੰ ਆਖਿਆ, ਚੰਗਾ ਯਾਰ, ਸਵੇਰੇ ਮਿਲਦੇ ਹਾਂ। ਜਦੋਂ ਅਮਨ ਜਾਣ ਲੱਗਾ ਤਾਂ ਮੈਂ ਉਸ ਨੂੰ ਰੋਕ ਲਿਆ ਤੇ ਕਿਹਾ, ਅਮਨ ਯਾਰ, ਮੈਂ ਇੱਥੇ ਆਹ ਸਭ ਕੁਝ ਕਰਨ ਲਈ ਨਹੀਂ ਆਇਆ ਹਾਂ। ਅਮਨ ਨੇ ਕਿਹਾ, ਸਿਰਫ ਅੱਜ ਦੀ ਰਾਤ, ਫਿਰ ਤੈਨੂੰ ਮੈਂ ਕਦੇ ਨਹੀਂ ਕਹਿੰਦਾ। ਇਹ ਕਹਿ ਕੇ ਉਹ ਚਲਾ ਗਿਆ ਸੀ। ਉਸ ਔਰਤ ਨੇ ਮੇਰੀ ਬਾਂਹ ਫੜ ਕੇ ਮੈਨੂੰ ਅੰਦਰ ਵਾੜ ਕੇ ਦਰਵਾਜ਼ਾ ਬੰਦ ਕੀਤਾ ਤੇ ਅਰਬੀ ਭਾਸ਼ਾ ਵਿੱਚ ਕੁਝ ਕਿਹਾ, ਪਰ ਮੈਂ ਚੁੱਪ ਰਿਹਾ ਸੀ। ਫਿਰ ਉਸਨੇ ਇੰਗਲਿਸ਼ ਵਿੱਚ ਕਿਹਾ, ਇੱਥੇ ਬੈਠ ਜਾਵੋ, ਉਹ ਹੁਣੇ ਵਾਪਸ ਆ ਰਹੀ ਹੈ। ਮੈਂ ਫਿਰ ਵੀ ਚੁੱਪ ਹੀ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਉਹ ਵਾਪਸ ਆਈ, ਪਰ ਉਸਨੇ ਸਿਰਫ ਅੰਦਰੂਨੀ ਕੱਪੜੇ ਹੀ ਪਾਏ ਹੋਏ ਸੀ। ਮੇਰੇ ਤੇ ਇਸ ਚੀਜ਼ ਦਾ ਕੋਈ ਅਸਰ ਨਹੀਂ ਹੋਇਆ ਤੇ ਮੈਂ ਸ਼ਾਂਤ ਬੈਠਾ ਸੋਚ ਰਿਹਾ ਸੀ ਕਿ ਅੱਜ ਵੇਖ ਲੈਂਦੇ ਹਾਂ ਕਿ ਮੇਰੀ ਹਵਸ ਕਿੱਥੇ ਕੁ ਟਿਕੀ ਹੋਈ ਹੈ ਤੇ ਇਹ ਮੇਰੇ ਆਪੇ ਵਿੱਚੋਂ ਕਿੰਨੀ ਬਾਹਰ ਹੈ। ਉਸ ਔਰਤ ਨੇ ਇੱਕ ਗਲਾਸ ਵਿੱਚ ਵਾਈਨ ਪਾ ਕੇ ਮੇਰੇ ਵੱਲ ਹੱਥ ਕੀਤਾ, ਪਰ ਮੈਂ ਉਹ ਗਲਾਸ ਨਾ ਫੜਿਆ ਤੇ ਫਿਰ ਉਹ ਮੇਰੇ ਕੋਲ ਬੈਠ ਗਈ ਤੇ ਕੋਸ਼ਿਸ਼ ਕਰਦੀ ਹੋਈ ਗਲਾਸ ਮੇਰੇ ਮੂੰਹ ਨਾਲ ਲਾਉਣ ਲੱਗੀ, ਪਰ ਮੈਂ ਉਸ ਨੂੰ ਰੋਕਿਆ ਤੇ ਕਿਹਾ ਕਿ ਸੌਰੀ, I don't drink. ਉਹ ਹੱਸਣ ਲੱਗੀ ਤੇ ਬੋਲੀ, ਓ ਓਕੇ, ਤੇ ਖੁਦ ਗਲਾਸ ਭਰਿਆ ਹੋਇਆ ਪੀ ਗਈ। ਫਿਰ ਉਹ ਮੇਰੇ ਹੋਰ ਨੇੜੇ ਹੋਣ ਲੱਗੀ ਤਾਂ ਮੈਂ ਉਸ ਨੂੰ ਰੋਕਦੇ ਹੋਏ ਕਿਹਾ, Do you want money? ਉਸਨੇ ਕਿਹਾ, ਨਹੀਂ, ਤੇਰੇ ਦੋਸਤ ਨੇ ਮੈਨੂੰ ਪੈਸੇ ਦੇ ਦਿੱਤੇ ਹਨ। ਉਹ ਫਿਰ ਬੋਲੀ ਕਿ ਉਹ ਇਹ ਧੰਦਾ ਜ਼ਰੂਰ ਕਰਦੀ ਹੈ, ਪਰ ਇਮਾਨਦਾਰ ਹੈ, ਉਹ ਦੁਬਾਰਾ ਪੈਸੇ ਨਹੀਂ ਲਵੇਗੀ। ਇਹ ਕਹਿ ਕੇ ਉਸਨੇ ਆਪਣੀਆਂ ਬਾਹਾਂ ਮੇਰੇ ਗਲ ਵਿੱਚ ਪਾ ਲਈਆਂ ਸੀ। ਮੈਂ ਉਸ ਨੂੰ ਕਿਹਾ, ਉਹ ਮੇਰੇ ਤੋਂ ਦੂਰ ਰਹੇ। ਮੈਂ ਆਪਣੇ ਹੱਥਾਂ ਨਾਲ ਉਸ ਨੂੰ ਦੂਰ ਕਰ ਦਿੱਤਾ ਸੀ। ਉਹ ਫਿਰ ਹੱਸਣ ਲੱਗੀ ਤੇ ਬੋਲੀ, ਉਸਨੇ ਪੈਸੇ ਲਏ ਹਨ, ਇਹਨਾਂ ਪੈਸਿਆਂ ਦਾ ਮੁੱਲ ਉਸ ਨੂੰ ਤਾਰਨਾ ਪੈਣਾ ਹੈ। ਮੈਂ ਉਸ ਔਰਤ ਤੋਂ ਪੁੱਛਿਆ ਕਿ ਉਸਨੇ ਕਿੰਨੇ ਪੈਸੇ ਲਏ ਹਨ। ਉਸਨੇ ਕਿਹਾ ਕਿ ਦਸ ਦਿਨਾਰ। ਮੈਂ ਉਸ ਨੂੰ ਕਿਹਾ ਕਿ ਮੈਂ ਉਸ ਨੂੰ ਹੋਰ ਪੈਸੇ ਦੇਵਾਂਗਾ, ਪਰ ਮੇਰੀ ਸ਼ਰਤ ਹੈ ਕਿ ਉਹ ਮੇਰੇ ਤੋਂ ਦੂਰ ਰਹੇਗੀ ਤੇ ਦੂਜਾ, ਉਹ ਮੇਰੇ ਦੋਸਤਾਂ ਨੂੰ ਨਹੀਂ ਦੱਸੇਗੀ ਕਿ ਮੇਰੀ ਰਾਤ ਕਿਵੇਂ ਗੁਜ਼ਰੀ, ਮਤਲਬ ਉਹ ਝੂਠ ਬੋਲੇਗੀ। ਉਸ ਕੁੜੀ ਨੇ ਕਿਹਾ ਕਿ ਠੀਕ ਹੈ, ਜਿਵੇਂ ਤੈਨੂੰ ਚੰਗਾ ਲੱਗੇ।
ਮੈਂ ਉਸ ਨੂੰ ਓਨੇ ਹੀ ਪੈਸੇ ਹੋਰ ਦਿੱਤੇ ਤੇ ਥੱਕਿਆ ਹੋਇਆ ਮਹਿਸੂਸ ਕਰਦਾ ਹੋਇਆ ਲੇਟ ਗਿਆ ਸੀ। ਫਿਰ ਉਸ ਔਰਤ ਨੂੰ ਮੈਂ ਪੁੱਛਿਆ ਕਿ ਕੁਝ ਖਾਣ ਨੂੰ ਮਿਲੇਗਾ? ਉਸ ਔਰਤ ਨੇ ਕਿਹਾ ਕਿ ਹਾਂ, ਕਿਉਂ ਨਹੀਂ, ਤੇ ਉਸਨੇ ਮੈਨੂੰ ਖਾਣ ਲਈ ਖਾਣਾ ਦਿੱਤਾ। ਮੈਂ ਖਾਣਾ ਖਾ ਕੇ ਦੁਬਾਰਾ ਲੇਟ ਗਿਆ ਸੀ। ਉਸ ਔਰਤ ਨੇ ਕਿਹਾ ਕਿ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਕਿ ਕੋਈ ਉਸ ਕੋਲ ਰਾਤ ਗੁਜ਼ਾਰਨ ਆਇਆ ਹੈ ਤੇ ਉਸ ਦੇ ਨਾਲ ਸੌਂ ਨਹੀਂ ਰਿਹਾ ਹੈ। ਉਸ ਦੀ ਇਹ ਗੱਲ ਸੁਣ ਕੇ ਮੈਂ ਹੱਸਣ ਲੱਗਾ ਸੀ। ਉਹ ਆਖਣ ਲੱਗੀ ਕਿ ਉਹ ਲੱਕੀ ਹੈ ਜੋ ਅੱਜ ਦੀ ਰਾਤ ਉਸ ਨੂੰ ਸੌਣਾ ਮਿਲ ਰਿਹਾ, ਨਹੀਂ ਤੇ ਬਾਕੀ ਰਾਤਾਂ ਉਹ ਜਾਗ ਕੇ ਕੱਟਦੀ ਹੈ। ਮੈਂ ਚੁੱਪ ਰਿਹਾ ਤੇ ਕੁਝ ਨਾ ਬੋਲਿਆ। ਫਿਰ ਉਸਨੇ ਪੁੱਛਿਆ ਕਿ ਤੂੰ ਕਿੱਥੋਂ ਹੈ? ਮੈਂ ਜਵਾਬ ਦਿੱਤਾ ਕਿ ਇੰਡੀਆ ਦੇ ਪੰਜਾਬ ਦਾ ਰਹਿਣ ਵਾਲਾ ਹਾਂ। ਉਹ ਕਹਿਣ ਲੱਗੀ ਕਿ ਮੈਂ ਅਮਰੀਕਾ ਤੋਂ ਆ ਤੇ ਛੁੱਟੀਆਂ 'ਚ ਅਕਸਰ ਇੱਥੇ ਆਉਂਦੀ ਹਾਂ ਤੇ ਉਸ ਨੂੰ ਕਾਫੀ ਕਮਾਈ ਵੀ ਹੋ ਜਾਂਦੀ ਹੈ। ਵੈਸੇ ਤਾਂ ਉਹ ਆਪਣੇ ਆਪ ਨੂੰ ਬਹੁਤ ਸੁੰਦਰ ਮੰਨਦੀ ਹੈ, ਪਰ ਅੱਜ ਉਸ ਨੂੰ ਆਪਣੀ ਸੁੰਦਰਤਾ ਤੇ ਸ਼ੱਕ ਹੋ ਰਿਹਾ ਹੈ। ਤੇ ਫਿਰ ਅਸੀਂ ਦੋਵੇਂ ਜਣੇ ਹੱਸਣ ਲੱਗੇ। ਮੈਂ ਕਿਹਾ ਕਿ ਅਮਰੀਕਾ ਵਧੀਆ ਦੇਸ਼ ਹੈ, ਉਹ ਇੱਥੇ ਇਹ ਸਭ ਕਿਉਂ ਕਰ ਰਹੀ ਹੈ? ਉਹ ਫਿਰ ਹੱਸਣ ਲੱਗੀ ਤੇ ਹੱਸਦੀ ਹੀ ਜਾ ਰਹੀ ਸੀ। ਉਹ ਕਹਿੰਦੀ, ਹਾਂ, ਅਮਰੀਕਾ ਬਹੁਤ ਵਧੀਆ ਹੈ, ਉੱਥੇ ਸਭ ਕੁਝ ਹੈ, ਜ਼ਿੰਦਗੀ ਤੇ ਪੈਸੇ ਵੀ ਵਧੀਆ ਹਨ। ਮੈਂ ਕਿਹਾ, ਫਿਰ ਤੁਸੀਂ ਇਹ ਸਭ ਕਿਉਂ ਕਰਦੇ ਹੋ? ਉਹ ਬੋਲੀ, ਕੁਝ ਹਾਲਾਤ, ਕੁਝ ਉਸਦੀ ਗਲਤ ਸੰਗਤ ਤੇ ਉਸਦੇ ਸ਼ੌਂਕ ਇਹੋ ਜਿਹੇ ਆ ਕਿ ਉਹ ਇਹ ਕੰਮ ਕਰਦੀ ਹੈ। ਤੇ ਫਿਰ ਜੋ ਕੁੱਤੇ ਲੋਕ ਹਨ, ਆਪਣੀ ਹਵਸ ਨੂੰ ਕੰਟਰੋਲ ਨਹੀਂ ਰੱਖ ਸਕਦੇ, ਉਹਨਾਂ ਨੂੰ ਕੰਟਰੋਲ 'ਚ ਰੱਖਣਾ ਵੀ ਤਾਂ ਜ਼ਰੂਰੀ ਹੈ। ਉਹ ਬੋਲਦੀ ਬੋਲਦੀ ਫਿਰ ਹੱਸਣ ਲੱਗੀ। ਉਸ ਦੀ ਆਵਾਜ਼ 'ਚ ਮੈਨੂੰ ਕੁਝ ਦਰਦ ਲੁਕਿਆ ਜਾਪਦਾ ਸੀ। ਫਿਰ ਉਸ ਔਰਤ ਨੇ ਉਹ ਵਾਈਨ ਦੀ ਬੋਤਲ ਪੂਰੀ ਮੂੰਹ ਨੂੰ ਲਾ ਲਈ ਤੇ ਸਾਰੀ ਦੀ ਸਾਰੀ ਪੀ ਗਈ। ਹੁਣ ਉਸ ਦੀ ਆਵਾਜ਼ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਨਸ਼ੇ 'ਚ ਹੈ। ਏਸੀ ਚੱਲਦਾ ਕਰਕੇ ਮੈਂ ਥੋੜ੍ਹੀ ਠੰਡ ਮਹਿਸੂਸ ਕਰਨ ਲੱਗਾ ਤਾਂ ਉਸ ਔਰਤ ਨੇ ਮੈਨੂੰ ਕੰਬਲ ਦੇ ਦਿੱਤਾ ਤੇ ਕਿਹਾ ਕਿ ਅੱਜ ਦੀ ਰਾਤ ਲਈ ਤੇਰਾ ਧੰਨਵਾਦ, ਮੈਂ ਇਹ ਰਾਤ ਕਦੇ ਨਹੀਂ ਭੁੱਲਾਂਗੀ। ਮੈਂ ਕੁਝ ਨਾ ਬੋਲਿਆ ਤੇ ਸੋਚਾਂ ਵਿੱਚ ਡੁੱਬਿਆ ਰਿਹਾ। ਉਸ ਔਰਤ ਨੇ ਆਪਣੀ ਬਾਂਹ ਮੇਰੇ ਤੇ ਰੱਖ ਕੇ ਕਿਹਾ, ਸੌਂ ਜਾਵੋ, ਮੈਂ ਹੁਣ ਤੁਹਾਨੂੰ ਤੰਗ ਨਹੀਂ ਕਰਾਂਗੀ, ਜੇ ਕੁਝ ਚਾਹੀਦਾ ਹੋਇਆ ਤਾਂ ਮੰਗ ਲੈਣਾ। ਫਿਰ ਉਸਨੇ ਕਿਹਾ ਕਿ ਸਵੇਰੇ ਚਾਰ ਵਜੇ ਉਸ ਨੂੰ ਰੂਮ ਛੱਡਣਾ ਪਵੇਗਾ। ਮੈਂ ਕਿਹਾ, ਓਕੇ। ਉਸ ਦੀ ਵੀ ਅੱਖ ਲੱਗ ਗਈ ਸੀ। ਮੈਂ ਉਸ ਔਰਤ ਵੱਲ ਪਿੱਠ ਕਰਕੇ ਸੌਂ ਗਿਆ।
ਤੇ ਉਹ ਔਰਤ ਮੈਨੂੰ ਕਲਾਵੇ 'ਚ ਲੈ ਕੇ ਪਈ ਰਹੀ ਸੀ। ਫਿਰ ਸਵੇਰ ਦੇ ਚਾਰ ਵਜੇ ਅਮਨ ਨੇ ਆ ਕੇ ਮੈਨੂੰ ਉਠਾਇਆ ਤੇ ਕਿਹਾ, ਚੱਲ ਯਾਰ, ਹੁਣ ਆਪਾਂ ਜਾਣਾ ਹੈ। ਉਸ ਔਰਤ ਨੇ ਮੈਨੂੰ ਕਿਹਾ, ਤੂੰ ਇੱਥੇ ਜਦੋਂ ਮਰਜ਼ੀ ਆ ਸਕਦਾ ਹੈ, ਜਦੋਂ ਵੀ ਤੇਰਾ ਦਿਲ ਕਰੇ। ਮੈਂ ਮੁਸਕਰਾ ਕੇ ਕਿਹਾ, ਇਸ ਦੀ ਲੋੜ ਨਹੀਂ ਪਵੇਗੀ। ਫਿਰ ਉਹ ਔਰਤ ਕਹਿਣ ਲੱਗੀ ਕਿ ਤੇਰਾ ਧੰਨਵਾਦ ਮੈਨੂੰ ਇੱਕ ਵਧੀਆ ਰਾਤ ਦੇਣ ਲਈ ਤੇ ਮੈਨੂੰ ਸੁਰੱਖਿਅਤ ਮਹਿਸੂਸ ਕਰਾਉਣ ਲਈ। ਫਿਰ ਅਸੀਂ ਬਾਹਰ ਆ ਗਏ। ਅਮਨ ਨੂੰ ਇੰਗਲਿਸ਼ ਨਹੀਂ ਆਉਂਦੀ ਸੀ। ਉਸਨੇ ਔਰਤ ਨੂੰ ਪੁੱਛਿਆ ਕਿ ਰਾਤ ਕਿਵੇਂ ਰਹੀ, ਤਾਂ ਉਹ ਬੋਲੀ, ਬਹੁਤ ਵਧੀਆ, ਤੇ ਉਹ ਆਪਣੇ ਦੋਸਤ ਨੂੰ ਦੁਬਾਰਾ ਵੀ ਭੇਜ ਦੇਵੇ, ਉਹ ਪੈਸੇ ਨਹੀਂ ਲਵੇਗੀ। ਵਾਪਸੀ ਤੇ ਸਭ ਦੋਸਤ ਆਖਣ ਲੱਗੇ ਕਿ ਅਸੀਂ ਤਾਂ ਯਾਰ ਇੱਥੇ ਮਰਦਾਂ ਨੂੰ ਬੋਲਦਿਆਂ ਸੁਣਿਆ ਕਿ ਉਹਨਾਂ ਨੂੰ ਔਰਤਾਂ ਨੇ ਖੁਸ਼ ਕੀਤਾ, ਪਰ ਅੱਜ ਪਹਿਲੀ ਵਾਰ ਸੁਣਿਆ ਕਿ ਕੋਈ ਔਰਤ ਇੱਥੇ ਖੁਸ਼ ਹੋਈ ਹੈ। ਫਿਰ ਕਿੰਨਾ ਵਕਤ ਉਹ ਮੈਨੂੰ ਮਜ਼ਾਕ ਕਰਦੇ ਰਹੇ ਸੀ, ਪਰ ਮੈਂ ਚੁੱਪ ਰਿਹਾ ਤੇ ਮੁਸਕਰਾਉਂਦਾ ਰਿਹਾ ਸੀ। ਅੱਜ ਮੈਂ ਥੋੜ੍ਹਾ ਵਧੀਆ ਮਹਿਸੂਸ ਕਰ ਰਿਹਾ ਸੀ, ਕਿਉਂਕਿ ਮੈਂ ਆਪਣੀ ਕਾਮ ਵਾਸਨਾ ਤੇ ਕਾਬੂ ਪਾ ਲਿਆ ਸੀ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।